ਦੋਸਤੋ, ਅੱਜ ਅਸੀਂ ਬਣਾ ਰਹੇ ਹਾਂ ਮੂਲੀਆਂ ਦੀ ਸਬਜ਼ੀ। ਇਹਨੂੰ ਮੂਲੀਆਂ ਦੀ ਭੁਰਜੀ ਵੀ ਕਿਹਾ ਜਾਂਦਾ ਹੈ। ਮੂਲੀਆਂ ਹੀ ਪੱਤਿਆਂ ਦੇ ਸਮੇਤ ਲੈਣੀਆਂ, ਤਾਂ ਤੁਸੀਂ ਵੇਖੋਗੇ ਭੁਰਜੀ ਆਪਾਂ 10 ਮਿੰਟ 'ਚ ਬਣਾ ਦੇਣੀ ਆ। ਤਾਂ ਤੁਸੀਂ ਵੀ ਸਾਰੇ ਬਣਾਇਓ, ਕਿਉਂਕਿ ਮੈਂ ਹਾਂ ਤੁਹਾਡਾ ਦੋਸਤ Bobby Singh ਤੇ ਤੁਹਾਡੇ ਲਈ ਲੈ ਕੇ ਆਇਆ ਬੜੀ ਵਧੀਆ ਇੰਟਰਸਟਿੰਗ ਤੇ ਫਾਸਟ ਐਂਡ ਈਜ਼ੀ ਰੈਸਪੀ। ਦੋਸਤੋ, ਅਸੀਂ ਸਭ ਤੋਂ ਪਹਿਲਾਂ ਮੂਲੀਆਂ ਲਵਾਂਗੇ। ਮੂਲੀਆਂ ਵੇਖੋ, ਅਸੀਂ ਪੱਤਿਆਂ ਦੇ ਸਮੇਤ ਲੈਣੀਆਂ। ਉਸ ਤੋਂ ਬਾਅਦ ਆਪਾਂ ਮੂਲੀਆਂ ਦੇ ਪੱਤੇ ਉਤਾਰ ਕੇ ਮੂਲੀ ਨੂੰ ਇਸ ਤਰ੍ਹਾਂ ਪਤਲਾ ਪਤਲਾ ਛਿੱਲ ਲਵਾਂਗੇ ਪੀਲਰ ਦੀ ਮਦਦ ਨਾਲ। ਆਹ ਦੇਖੋ, ਸਾਰੀਆਂ ਮੂਲੀਆਂ ਨੂੰ ਅਸੀਂ ਇਸੇ ਤਰ੍ਹਾਂ ਛਿੱਲ ਲਵਾਂਗੇ। ਉਸ ਤੋਂ ਬਾਅਦ ਅਸੀਂ ਮੂਲੀਆਂ ਨੂੰ ਚੰਗੀ ਤਰ੍ਹਾਂ ਖੁੱਲ੍ਹੇ ਪਾਣੀ 'ਚ ਧੋ ਕੇ ਉਸ ਤੋਂ ਬਾਅਦ ਫੇਰ ਕੱਟਾਂਗੇ। ਮੂਲੀਆਂ ਛਿੱਲ ਕੇ ਇੱਕ ਵਾਰੀ ਪਾਣੀ 'ਚ ਧੋ ਕੇ ਉਸ ਤੋਂ ਬਾਅਦ ਕੱਟਣੀਆਂ ਨੇ, ਕਿਉਂਕਿ ਅਗਰ ਅਸੀਂ ਕੱਟ ਕੇ ਧੋਵਾਂਗੇ ਨਾ ਤਾਂ ਜਿਹੜਾ ਪਾਣੀ ਹੁੰਦਾ ਉਹ ਸਬਜ਼ੀ ਵਿੱਚ ਚੱਲ ਜਾਂਦਾ। ਇਸ ਕਰਕੇ ਅਸੀਂ ਸਾਰੀ ਮੂਲੀਆਂ ਨੂੰ ਇਸ ਤਰ੍ਹਾਂ ਬਾਰੀਕ ਬਾਰੀਕ ਕੱਟ ਲਵਾਂਗੇ। ਆਹ ਤੁਸੀਂ ਦੇਖ ਸਕਦੇ ਆ। ਇਸ ਤੋਂ ਬਾਅਦ ਦੋਸਤੋ, ਇਹ ਸਾਰੀਆਂ ਮੂਲੀਆਂ ਕੱਟ ਲਈਆਂ, ਹੁਣ ਆਪਾਂ ਤੜਕਾ ਲਾਵਾਂਗੇ। ਆਪਾਂ ਸਰ੍ਹੋਂ ਦਾ ਤੇਲ ਲੈ ਕੇ ਥੋੜ੍ਹਾ ਜਿਹਾ ਵਿੱਚ ਜੀਰਾ ਪਾਵਾਂਗੇ। ਤਾਂ ਦੋਸਤੋ, ਉਸ ਤੋਂ ਬਾਅਦ ਜਦ ਜੀਰਾ ਭੁੱਜ ਜਾਵੇਗਾ, ਆਪਾਂ ਇਹਦੇ ਵਿੱਚ 2 ਜਾਂ 3 ਬਾਰੀਕ ਹਰੀ ਮਿਰਚਾਂ ਕੱਟ ਕੇ ਪਾ ਦੇਵਾਂਗੇ। ਇਹ ਤੁਸੀਂ ਆਪਣੀ ਸਵਾਦ ਦੇ ਅਨੁਸਾਰ ਪਾਉਣੀ ਹੈ। ਉਸ ਤੋਂ ਬਾਅਦ ਦੋਸਤੋ, ਆਪਾਂ ਇਹਦੇ ਵਿੱਚ ਲੂਣ ਪਾਵਾਂਗੇ, ਨਮਕ ਪਾਵਾਂਗੇ, ਮਤਲਬ ਪੰਜਾਬੀ 'ਚ ਇਹਨੂੰ ਲੂਣ ਵੀ ਕਹਿੰਦੇ ਨੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਲ ਮਿਰਚ ਪਾ ਦੇਵਾਂਗੇ ਬਾਰੀਕ ਪੀਸੀ ਹੋਈ। ਹਲਦੀ ਪਾ ਦੇਵਾਂਗੇ ਪੀਸੀ ਹੋਈ। ਫਿਰ ਆਪਾਂ ਇਹਦੇ 'ਚ ਬਾਰੀਕ ਗਰਮ ਮਸਾਲਾ ਪੀਸਿਆ ਪਾ ਦੇਵਾਂਗੇ। ਇਹ ਦੋਸਤੋ, ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਫਿਰ ਆਪਾਂ ਥੋੜ੍ਹਾ ਜਿਹਾ ਵਿੱਚ ਦਾਲਚੀਨੀ ਪਾਊਡਰ, ਜਿਹਨੂੰ ਸਿਨੇਮਨ ਪਾਊਡਰ ਵੀ ਕਹਿੰਦੇ ਨੇ, ਉਹ ਪਾ ਦੇਵਾਂਗੇ। ਫਿਰ ਇਸ ਤੋਂ ਬਾਅਦ ਅਸੀਂ ਦੋਸਤੋ ਵਿੱਚ ਸੁੱਕਾ ਧਨੀਏ ਦਾ ਪਾਊਡਰ ਪਾਵਾਂਗੇ। ਇਸ ਤਰ੍ਹਾਂ ਸਾਰਾ ਮਸਾਲਾ ਆਪਾਂ ਮਿਕਸ ਕਰ ਦੇਵਾਂਗੇ ਅਤੇ ਸੇਕ ਆਪਾਂ ਤੇਜ਼ ਨਹੀਂ ਰੱਖਣਾ, ਕਿਉਂਕਿ ਫਿਰ ਮਸਾਲਾ ਜਿਹੜਾ ਸੜ ਜਾਵੇਗਾ। ਇਸ ਕਰਕੇ ਮੱਧਮ ਸੇਕ ਦੇ ਉੱਪਰ ਇਹਨੂੰ ਭੁੰਨ ਕੇ ਉਹਦੇ ਵਿੱਚ ਅਸੀਂ ਬਾਰੀਕ ਕੱਟੀਆਂ ਹੋਈਆਂ ਮੂਲੀਆਂ ਪਾ ਦੇਵਾਂਗੇ। ਦੋਸਤੋ, ਮੂਲੀਆਂ ਨੂੰ ਹੁਣ ਆਪਾਂ ਮਿਕਸ ਕਰਾਂਗੇ ਮਸਾਲੇ ਦੇ ਵਿੱਚ। ਅਸੀਂ ਦੋਸਤੋ ਇਹਦੇ ਵਿੱਚ ਇੱਕ ਵੱਡਾ ਆਲੂ ਵੀ ਕੱਟ ਕੇ ਪਾਵਾਂਗੇ। ਆਲੂ ਪਾਉਣ ਨਾਲ ਇਹ ਹੋਏਗਾ, ਮੂਲੀ ਦੇ ਵਿੱਚ ਆਲੂ ਇੱਕ ਅੱਧਾ ਪਾ ਦਈਏ ਨਾ ਤਾਂ ਬਹੁਤ ਸਵਾਦ ਸਬਜ਼ੀ ਬਣਦੀ ਹੈ। ਤੁਸੀਂ ਵੀ ਟਰਾਈ ਕਰਕੇ ਵੇਖਿਓ ਇਸ ਤਰ੍ਹਾਂ। ਇੱਕ ਵੱਡਾ ਆਲੂ ਮੈਂ ਮੂਲੀ ਦੇ ਵਿੱਚ ਕੱਟ ਕੇ ਪਾ ਦਿੱਤਾ ਹੈ। ਉਸ ਤੋਂ ਬਾਅਦ ਦੋਸਤੋ, ਆਪਾਂ ਜਿੰਨੇ ਵੀ ਪੱਤੇ ਸੀ ਨਾ ਮੂਲੀਆਂ ਦੇ, ਉਹਨਾਂ ਨੂੰ ਬਰੀਕ ਕੱਟ ਕੇ ਧੋ ਕੇ ਵਿੱਚ ਪਾ ਦੇਵਾਂਗੇ।
ਇਸ ਤਰ੍ਹਾਂ ਇਹ ਮੂਲੀਆਂ ਦੀ ਭੁਰਜੀ ਦੀ ਸਬਜ਼ੀ, ਇਹਨੂੰ ਆਪਾਂ mooli di bhurji ਵੀ ਕਹਿੰਦੇ ਹਾਂ, ਮੂਲੀ ਦੀ ਸਬਜ਼ੀ ਵੀ ਕਹਿੰਦੇ ਹਾਂ। ਇਹ ਤੁਸੀਂ ਬਣਾ ਕੇ ਵੇਖੋ, ਬਹੁਤ ਹੀ ਜ਼ਿਆਦਾ ਸਵਾਦਿਸ਼ਟ ਅਤੇ ਪੰਜਾਬ ਦੇ ਵਿੱਚ ਬਹੁਤ ਮਸ਼ਹੂਰ ਹੈ। ਤੇ ਸਾਰੇ ਮਸਾਲੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸੇਕ ਆਪਾਂ ਤੇਜ਼ ਕਰ ਦੇਵਾਂਗੇ, ਕਿਉਂਕਿ ਹੁਣ ਮੂਲੀਆਂ ਨੇ ਭੁੱਜਣਾ ਹੈ। ਮੂਲੀ ਵੀ ਪਾਣੀ ਛੱਡੇਗੀ, ਮੂਲੀ 'ਚ ਕਾਫੀ ਪਾਣੀ ਹੁੰਦਾ। ਮੂਲੀ ਨੂੰ ਬਾਹਰੋਂ ਪਾਣੀ ਪਾਉਣ ਦੀ ਸਬਜ਼ੀ ਨੂੰ ਲੋੜ ਨਹੀਂ ਹੁੰਦੀ। ਇਹ ਸਾਰੇ ਤਰ੍ਹਾਂ ਮਿਕਸ ਕਰਕੇ ਆਪਾਂ ਇਹਨੂੰ ਢੱਕ ਦੇਵਾਂਗੇ। ਤਾਂ ਦੋਸਤੋ, 10 ਮਿੰਟ ਲਈ ਹੁਣ ਆਪਾਂ ਸੇਕ ਨੂੰ ਮੀਡੀਅਮ ਸੇਕ ਦੇ ਉੱਪਰ 15 ਮਿੰਟ ਲਈ ਰਹਿਣ ਦੇਵਾਂਗੇ। ਉਸ ਤੋਂ ਬਾਅਦ ਤੁਸੀਂ ਦੇਖੋਗੇ ਮੂਲੀਆਂ ਬਿਲਕੁਲ ਨਰਮ ਹੋ ਗਈਆਂ ਨੇ। 15 ਮਿੰਟ ਲਗਾਤਾਰ ਗੈਸ ਦੇ ਉੱਪਰ ਧੀਮੀ ਆਂਚ 'ਤੇ ਘੱਟ ਸੇਕ ਦੇ ਉੱਪਰ ਤੁਸੀਂ ਵੇਖੋਗੇ ਮੂਲੀਆਂ ਨੇ ਪਾਣੀ ਛੱਡ ਦਿੱਤਾ। ਸਬਜ਼ੀ ਵਿੱਚ ਬਿਲਕੁਲ ਸਫੀਸ਼ੀਐਂਟ ਪਾਣੀ ਹੈਗਾ ਜਿੰਨਾ ਲੋੜ ਹੈ। ਤੁਸੀਂ ਦੇਖੋਗੇ ਹੁਣ ਇਹਨੂੰ 10-15 ਮਿੰਟ ਲਈ ਆਪਾਂ ਢੱਕਣ ਲਾ ਕੇ ਵੀ ਇਹਨੂੰ ਭੁੰਨਾਂਗੇ, ਜਦ ਕਿ ਸਾਡੀ ਸਬਜ਼ੀ ਹੁਣ ਬਿਲਕੁਲ ਵੈਸੇ ਤਿਆਰ ਹੋਣ ਹੀ ਵਾਲੀ ਹੈ। ਉਸ ਤੋਂ ਬਾਅਦ ਫਿਰ ਇੱਕ ਵਾਰੀ ਆਪਾਂ ਢੱਕਣ ਦੇ ਕੇ ਇਹਨੂੰ 5 ਮਿੰਟ ਬਾਅਦ ਖੋਲ੍ਹ ਕੇ ਵੇਖਾਂਗੇ। ਤੁਸੀਂ ਵੇਖੋ, ਹੁਣ ਸਾਰਾ ਮਿਕਸ ਕਰ ਦੇਵਾਂਗੇ। ਸਬਜ਼ੀ ਦੋਸਤੋ ਬਣ ਕੇ ਹੋ ਗਈ ਹੈ ਤਿਆਰ। ਇਹ ਸਬਜ਼ੀ ਬਹੁਤ ਜਲਦੀ ਤਿਆਰ ਹੋ ਜਾਂਦੀ ਹੈ, ਤਾਂ ਤੁਸੀਂ ਬਣਾਓ। ਹੁਣ ਆਪਾਂ ਟੇਸਟ ਕਰਕੇ ਵੇਖਾਂਗੇ। ਦੇਖੋ, ਹਲਕਾ ਜਿਹਾ ਨਮਕ ਮੈਨੂੰ ਘੱਟ ਲੱਗਾ ਹੈ, ਥੋੜ੍ਹੀ ਜਿਹੀ ਮਿਰਚ ਵੀ ਹਲਕੀ ਜਿਹੀ ਮੈਨੂੰ ਘੱਟ ਲੱਗੀ, ਕਿਉਂਕਿ ਅਸੀਂ ਥੋੜ੍ਹਾ ਕਰਾਰਾ ਖਾਣਾ ਪਸੰਦ ਕਰਦੇ ਹਾਂ। ਤਾਂ ਦੋਸਤੋ, ਇਸ ਕਰਕੇ ਮੈਂ ਥੋੜ੍ਹਾ ਜਿਹਾ ਇਹਦੇ ਉੱਪਰ ਨਮਕ ਨੂੰ ਛਿੜਕਾਂਗਾ, ਥੋੜ੍ਹਾ ਜਿਹਾ ਨਮਕ ਨੂੰ ਛਿੜਕਾਂਗਾ ਦੋਸਤੋ ਇਹਦੇ ਉੱਪਰ, ਅਤੇ ਥੋੜ੍ਹੀ ਜਿਹੀ ਲਾਲ ਮਿਰਚ ਵੀ ਪਾਵਾਂਗਾ ਇਹਦੇ ਉੱਪਰ। ਸਾਲਟ ਜਿੰਨਾ ਵੀ ਤੁਸੀਂ ਐਡ ਕਰਨਾ ਆਪਣੇ ਅਕੋਰਡਿੰਗ ਟੂ ਟੇਸਟ ਪਾ ਸਕਦੇ ਹੋ। ਤਾਂ ਦੋਸਤੋ, ਇਹਨੂੰ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸਾਡੀ ਸਬਜ਼ੀ ਹੁਣ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ, ਤਾਂ ਰੈਡੀ ਟੂ ਸਰਵ ਹੈ। ਤਾਂ ਦੋਸਤੋ, ਤੁਹਾਨੂੰ ਕਿਸ ਤਰ੍ਹਾਂ ਲੱਗੀ ਮੇਰੀ ਅੱਜ ਦੀ ਰੈਸਿਪੀ ਜ਼ਰੂਰ ਦੱਸਿਓ।